ਸਭ ਤੋਂ ਪਹਿਲਾਂ ਮੈਂ ਉਸ ਅਕਾਲ ਪੁਰਖ ਦਾ ਮੈਂ ਧੰਨਵਾਦ ਕਰਦਾ ਮੈਂ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦੀ ਪੂਰੀ ਹਾਈ ਕਮਾਂਡ, ਸਾਡੇ ਨੈਸ਼ਨਲ ਕਨਵੀਨਰ ਜੀ ਡਾਕਟਰ ਸੰਦੀਪ ਪਾਠਕ, ਮਨੀਸ਼ ਜੀ, ਸੰਜੇ ਸਿੰਘ ਜੀ, ਰਾਘਵ ਜੀ ਤੇ ਸਾਡੀ ਪੰਜਾਬ ਦੀ ਪੂਰੀ ਟੀਮ, ਆਮ ਆਦਮੀ ਪਾਰਟੀ ਸਰਕਾਰ, ਸਾਡੇ ਸੀਐਮ ਸਾਹਿਬ ਡਾ- ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤੇ ਮੇਰੇ ਪੂਰੇ ਕੈਬਨਿਟ ਸਾਥੀ, ਐਮਐਲਏ ਸਹਿਬਾਨ ਤੇ ਪੰਜਾਬ ਦੀ ਸੰਗਤ ਦਾ ਤੇ ਆਪਣੇ ਹਲਕੇ ਸ਼ਾਮ ਚੁਰਾਸੀ ਸੰਗਤ ਦਾ, ਕਿ ਉਹਨਾਂ ਦੀ ਬਦੌਲਤ ਅੱਜ ਜੋ ਕਿਰਪਾ ਹੋਈ ਆ, ਅੱਜ ਜੋ ਸਾਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ, ਇੱਕ ਨਵੀਂ ਪਾਰੀ ਖੇਲਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ। ਤੇ ਮੈਂ ਜਿਸ ਵਿਸ਼ਵਾਸ ਦੇ ਨਾਲ, ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ, ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ ਉਸ ਤੋਂ ਵੱਧ ਆਸ ਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ ਜਿਹੜੀ ਪੰਜਾਬ ਦੀ ਸੇਵਾ ਲਈ ਸਾਨੂੰ ਮੌਕਾ ਦਿੱਤਾ ਹੈਗਾ। ਪਹਿਲਾਂ ਵੀ ਐਜ਼ ਐਮਐਲਏ ਅਸੀਂ ਸ਼ਾਮ ਚੁਰਾਸੀ ਦਾ ਅਸੀਂ ਕੰਮ ਕਰ ਰਹੇ ਸੀ, ਹਲਕੇ ਦੀ ਸੇਵਾ ਕਰ ਰਹੇ ਸੀਗੇ, ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਆ, ਤੇ ਅਸੀਂ ਤਨਦੇਹੀ ਨਾਲ ਅਸੀਂ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ, ਅਸੀਂ ਆਪਾਂ ਉਹਨੂੰ ਨਿਭਾਵਾਂਗੇ, ਪੂਰੀ ਕਰਾਂਗੇ ਜੀ। ਜੀ ਧੰਨਵਾਦ।
सर, आज आपने ओहदा संभाला है, आपकी प्रायोरिटीज क्या रहेंगी अब?
जी
क्योंकि अब आप पहले एमएलए थे, अब आप मंत्री बन चुके हैं, तो प्रायोरिटीज भी अब आपकी बदल चुकी होंगी और किन प्रायोरिटीज के तहत आप पहले कौन कौन से काम करेंगे?
ਜੀ ਜੀ, very true, today is the first day. ਮੈਂ ਅੱਜ ਪਹਿਲੀ ਵਾਰ ਚਾਰਜ ਸੰਭਾਲਿਆ ਇਸ ਦਾ, ਤੇ ਅਸੀਂ ਨਾਲ ਹੀ ਆਪਾਂ ਵੀ have called ਜਿਹੜੇ ਸਾਡੇ ਕੋਰ ਟੀਮ ਹੈਗੀ ਆ ਲੋਕਲ ਬਾਡੀ ਦੀ, ਸਾਡੇ ਜਿੰਨੇ ਵੀ ਆਈਏਐਸ ਆਫੀਸ਼ੀਅਲਸ ਹੈਗੇ ਆ, ਜਿੰਨੀ ਵੀ ਟੀਮ ਹੈਗੀ ਆ, ਅਸੀਂ ਇਸ ਤੋਂ ਬਾਅਦ ਹੀ ਤੌਰ ਤੋਂ ਬਾਅਦ ਅਸੀਂ ਉਹਨਾਂ ਨਾਲ ਬੈਠਾਂਗੇ ਆਪਾਂ। I will find out, will discuss ਅਸੀਂ ਕਿੱਥੇ ਲੈਕਿੰਗ ਹਾਂ, ਕਿੱਥੇ ਸਾਡੀ ਕਮਜ਼ੋਰੀ ਹੈ, ਜਿੱਥੇ ਕਮੀ ਪੇਸ਼ੀਆਂ ਹੈਗੀਆਂ। ਲਾਈਕ ਅਸੀਂ ਹੁਣ ਸਪੈਸੀਫਾਈ ਨਹੀਂ ਕਰ ਸਕਦੇ ਆਪਾਂ, ਲਾਈਕ ਹਰੇਕ ਕਮੇਟੀ ਦੀ, ਹਰੇਕ ਕਾਰਪੋਰੇਸ਼ਨ ਦੀ ਆਪਣੀ ਆਪਣੀ ਨੀਡਸ ਹੁੰਦੀਆਂ, ਡਿਮਾਂਡਸ ਹੁੰਦੀਆਂ, ਆਪਣੀ ਆਪਣੀ ਪ੍ਰੋਬਲਮਸ ਹੁੰਦੀਆਂ। So I am new to this department. ਜੇ ਅਸੀਂ ਬੈਠ ਕੇ ਆਪਾਂ ਰਲ ਮਿਲ ਕੇ, ਮੈਨੂੰ ਪੂਰਾ ਯਕੀਨ ਆ, I am very positive and I'm very confident ਕਿ ਅਸੀਂ ਐਜ਼ ਅ ਟੀਮ ਬਣਾ ਕੇ ਇੱਕ ਵਧੀਆ ਇੱਕ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਸੀਐਮ ਸਾਹਿਬ ਨਾਲ ਵੀ ਉਹਨਾਂ ਦੀ ਵੀ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਕੰਮ ਕਰਾਂਗੇ ਜੀ। ਜੀ,
ਅੱਗੇ ਕਾਰਪੋਰੇਸ਼ਨ ਦੇ ਇਲੈਕਸ਼ਨਸ ਵੀ ਹੈਗੇ ਨੇ।
ਯਾ, ਵੈਰੀ ਟਰੂ. ਉਹ like it's a big responsibility, it's a big challenge for us. ਤੇ ਅਸੀਂ ਪੰਚਾਇਤ ਦਾ ਇਲੈਕਸ਼ਨ ਤੋਂ ਬਾਅਦ ਮੈਨੂੰ ਲੱਗਦਾ immediately we have to go into the field. Corporations election ਸਾਰੀਆਂ ਉਹ ਡਿਊ ਸੀ ਕਾਫੀ ਸਮੇਂ ਤੋਂ, ਤੇ ਉਹ ਉਸੇ ਬਾਰੇ ਵੀ ਰਿਗਾਰਡਿੰਗ ਕੱਲ੍ਹ ਸੀਐਮ ਸਾਹਿਬ ਨਾਲ ਵੀ ਮੀਟਿੰਗ ਹੋਈ ਸੀਗੀ, ਤੇ ਅਸੀਂ ਆਪਾਂ ਉਹ ਵੀ ਜਲਦ ਅਸੀਂ ਕਰਾਵਾਂਗੇ, ਤੇ ਅਸੀਂ ਪੂਰੀ ਪਾਵਰ ਦੇ ਨਾਲ ਅਸੀਂ ਆਪਾਂ ਵਧੀਆ ਆਊਟ ਪਰਫਾਰਮ ਕਰਕੇ ਅਸੀਂ ਦੱਸਾਂਗੇ ਜੀ।